ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਆਪਣੇ ਨਾਲ ਦੇ ਪਿੰਡ ਹੀ ਜੋਈਆਂ ਇੱਕ ਗੱਭਣ ਮੱਝ ਸੇਲ ਵਾਸਤੇ ਦਿਖਾ ਰਹੇ ਹਾਂ। ਦਿਨ ਇਹਦੇ ਪੂਰੇ ਹੋ ਗਏ, ਉੱਪਰ ਲੈ ਰਹੀ ਹੈ, ਲਗਭਗ ਇਹ ਪੰਜ ਸੱਤ ਦਿਨ ਹਜੇ ਲੈ ਜੂਗੀ। ਇਹ ਆਪਾਂ ਊਂ ਗੱਭਣ ਮੱਝ ਦੀ ਵੀਡੀਓ ਪਾਉਂਦੇ ਨਹੀਂ ਹੁੰਦੇ, ਇਹ ਆਪਾਂ ਤਸੱਲੀ ਵਾਲੀ ਮੱਝ ਆਪਾਂ ਦੇਖੀ ਵੀ, ਆਪਾਂ ਨਹੀਂ ਦਵਾਈ ਸੀਗੀ ਇਹ। ਤੇ ਪਿੱਛੇ ਜੇ ਆਪਾਂ ਗਿਆਰ੍ਹਵੇਂ ਮਹੀਨੇ 'ਚ ਇਹਦੀ ਕੱਟੀ ਸੇਲ ਕਰੀ ਸੀ, ਉਦੋਂ ਵੀ ਵੀਡੀਓ ਪਾਈ ਸੀਗੀ ਇਹਦੀ, ਤੇ ਉਦੋਂ ਇਹ ਸੱਤ ਕੁ ਮਹੀਨੇ ਦੇ ਲਗਭਗ ਗੱਭਣ ਸੀਗੀ ਇਹ, ਤੇ ਉਦੋਂ ਅੱਠ ਕਿਲੋ ਦੁੱਧ ਦੇਈ ਜਾਂਦੀ ਸੀ। ਹੁਣ ਵੀ ਇਹ ਪੰਜਾਹ ਤੋਂ ਪਚਵੰਜਾ ਦਿਨ ਪਹਿਲਾਂ ਦੁੱਧੋਂ ਛੱਡੀ ਆ, ਤਾਂ ਹੀ ਸਰੀਰ ਵੀ ਇਹਦਾ ਬਿਲਕੁਲ ਛਾਂਟਵਾਂ ਪਿਆ, ਤੇ ਸਤਾਰਾਂ ਕਿਲੋ ਦੁੱਧ ਦਿੱਤਾ ਇਹਨੇ ਨਾਰਮਲੀ। ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਇੱਕ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬਾਕੀ ਥਣਾਂ ਦੀ ਵੀ ਆਪਣੀ ਗਾਰੰਟੀ ਆ ਤੇ ਦੁੱਧ ਦੀ ਵੀ ਲਗਭਗ ਆਪਣੀ ਗਾਰੰਟੀ ਹੋਈ ਆ। ਤੇ ਬਾਕੀ ਜਿਸੇ ਵੀਰ ਕੋਈ ਗੱਭਣ ਤੋਂ ਡਰਦਾ ਵੀ ਹੋਇਆ ਤਾਂ ਆਪਾਂ ਸਵਾ ਕੇ ਵੀ ਦਵਾ ਦਾਂਗੇ ਵੀਰ ਨੂੰ। ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਇਹ ਹੁਣ ਜਿੱਥੇ ਆਪਾਂ ਮੱਝ ਲੈ ਕੇ ਆਏ, ਇੱਥੇ ਪਹਿਲਾਂ ਇਹਦੀ ਤੋਕੜ ਦੀ ਸ਼ਾਮ ਨੂੰ ਖੜੀ ਦੀ ਵੀਡੀਓ ਬਣਾਈ ਸੀਗੀ। ਅਡਰ ਬਿਲਕੁਲ ਸਾਫ਼ ਆ ਇਹਦਾ, ਤੇ ਭੀਮ ਸਾਹਣ ਦਾ ਟੀਕਾ ਆਪਾਂ ਖੁਦ ਨਹੀਂ ਰੱਖਿਆ ਆਪਣੇ ਹੱਥ ਨਾਲ। ਦੋ ਦਿਨ ਟੀਕਾ ਰੱਖਿਆ ਸੀ ਇਹਦੇ, ਪਹਿਲੇ ਦਿਨ ਵੀ ਦੂਜੇ ਦਿਨ ਵੀ। ਹੀਟ ਥੋੜ੍ਹੀ ਜਿਹੀ ਲੰਬੀ ਰੱਖ ਗਈ ਸੀਗੀ। ਤੇ ਨੱਬੇ ਪਰਸੈਂਟ ਭੀਮ ਦੀਆਂ ਤੁਹਾਨੂੰ ਪਤਾ ਹੀ ਲਗਭਗ ਕੱਟੀਆਂ ਆਉਂਦੀਆਂ ਨੇਗੀਆਂ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਤੁਸੀਂ ਪਿੱਠ ਪੂੜੇ ਦੀ ਵੀ ਦੇਖ ਸਕਦੇ ਹੋ। ਇੱਕ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਆ। ਇਹ ਵੀਰ ਜਿਹੜਾ ਚਲਾ ਕੇ ਦਿਖਾ ਰਿਹਾ, ਇਹਦਾ ਮਾਲਕ ਆ ਮੱਝ ਦਾ। ਇਹਦਾ ਆਪਣਾ ਕੰਟੈਕਟ ਨੰਬਰ ਵੀ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਜੇ ਉਹ ਆਪਾਂ ਗੱਭਣ ਮੱਝ ਦੀ ਵੀਡੀਓ ਕਦੇ ਲਗਭਗ ਪਾਈ ਨਹੀਂ ਹੈਗੀ, ਪਰ ਇਹ ਤਸੱਲੀ ਵਾਲੀ ਕਰਕੇ ਆਪਾਂ ਤਾਂ ਹੀ ਪਾ ਰਹੇ, ਆਪਾਂ ਦੇਖੀ ਭਾਲੀ ਵੀ ਆ। ਬਾਕੀ ਆਪਾਂ ਤੋਕੜ ਦੀ ਵੀਡੀਓ ਵੀ ਕਿਸੇ ਵੀਰ ਨੇ ਦੇਖਣੀ ਹੋਵੇ ਤਾਂ, ਕਿਸੇ ਨੇ ਲੈਣੀ ਹੈ ਮੱਝ, ਤਾਂ ਆਪਾਂ ਤੋਕੜ ਦੀ ਵੀ ਵੀਡੀਓ ਦਾ ਲਿੰਕ ਨਾਲ ਭੇਜ ਦਾਂਗੇ ਉਹਨੂੰ। ਤੁਸੀਂ ਆਪਣੇ ਨਾਲ ਵੀ ਕੰਟੈਕਟ ਕਰ ਸਕਦੇ ਹੋ, ਅਠਾਨਵੇਂ ਸੱਤ ਇਕਿਆਸੀ ਜ਼ੀਰੋ ਅੱਸੀ ਪੰਤਾਲੀ ਆਪਣਾ ਨੰਬਰ ਆ, ਅਠਾਨਵੇਂ ਸੱਤ ਇਕਿਆਸੀ ਜ਼ੀਰੋ ਅੱਸੀ ਪੰਤਾਲੀ। ਮੈਂ ਉਹਨਾਂ ਨੂੰ ਤੋਕੜ ਦਾ ਵੀ ਇਹਦਾ ਲਿੰਕ ਭੇਜ ਦੂੰ, ਵੀਡੀਓ ਤੁਸੀਂ ਦੇਖ ਸਕਦੇ ਹੋ। ਕੱਦ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲ੍ਹਾ ਕੱਦ ਆ ਇਹਦਾ, ਖੁੱਲ੍ਹੇ ਕੱਦ, ਬਿਲਕੁਲ ਠੰਡੀ ਮੱਝ ਹੈਗੀ, ਹੱਥੀਂ ਛੱਡੀ ਹੈਗੀ। ਇਹ ਵੀ ਮੈਂ ਕਹਿ ਕੇ ਛਡਾਈ ਆ, ਨਹੀਂ ਇਹ ਹੋਰ ਵੀ ਚੋਈ ਜਾਂਦੀ ਵੀ ਗਾਹਾਂ ਦੁੱਧ ਨਹੀਂ ਦੇਣਾ ਇਹਨੇ। ਸਿਰਫ ਦੋ ਮਹੀਨੇ ਪਹਿਲਾਂ ਦੁੱਧੋਂ ਛੱਡੀ ਹੋਈ ਮੱਝ ਆ ਗਈ ਇਹ, ਤੇ ਤੀਜੇ ਸੂਏ ਸੂਣਾ ਇਹਨੇ, ਤੀਜੇ ਵੀ ਹੋ ਸਕਦੇ ਹੋ, ਚੌਥੇ ਵੀ ਹੋ ਸਕਦੇ, ਪਿਛਲੀ ਵਾਰ ਲਿਆਏ ਸੀ ਇਹ। ਤੁਸੀਂ ਨਾਲ ਵੀ ਇਹਨਾਂ ਦੇ ਘਰ ਦੀ ਆਪਣੀ ਇੱਧਰਲੀ ਮੱਝ ਖੜੀ ਹੈ, ਤੁਸੀਂ ਦੇਖ ਸਕਦੇ ਹੋ, ਉਹ ਤੋਂ ਵੀ ਇਹ ਘੱਟੋ ਘੱਟ ਇੱਕ ਗਿੱਠ ਉੱਚੀ ਜਾ ਰਹੀ ਆ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।